Sangrur ਜ਼ਿਲ੍ਹੇ ਦੇ ਪਿੰਡ ਕੋਰੀਆਂ ਵਿੱਚ ਰੇਤਲੇ ਟਿੱਬਿਆਂ ਵਾਲੀ ਧਰਤੀ ਹੋਣ ਕਰਕੇ ਫਸਲਾਂ ਨਾ ਦੇ ਬਰਾਬਰ ਹੁੰਦੀਆਂ ਨੇ। ਮਿੱਟੀ ਤੇ ਪਾਣੀ ਮਾੜੇ ਹੋਣ ਕਾਰਨ ਪਿੰਡ ਦੇ ਕਿਸਾਨਾਂ ਦੀ ਜ਼ਮੀਨ ਹੌਲੀ-ਹੌਲੀ ਕਰਕੇ ਵਿਕਦੀ ਜਾ ਰਹੀ ਹੈ ਤੇ ਕਿਸਾਨ ਲਗਾਤਾਰ ਕਰਜ਼ਈ ਹੋ ਰਹੇ ਨੇ। ਪਿਛਲੇ ਪੰਜ ਸਾਲਾਂ ਵਿੱਚ ਇਸ ਪਿੰਡ ਵਿੱਚ ਬਾਈ ਕਿਸਾਨ ਖੁਦਕੁਸ਼ੀਆਂ ਕਰ ਚੁੱਕੇ ਨੇ। ਤੇਈਵਾਂ ਬਦਕਿਸਮਤ ਕਿਸਾਨ ਕਰਮਜੀਤ ਸਿੰਘ ਹੈ, ਜੋ ਕਰਜ਼ੇ ਕਾਰਨ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜਾਨ ਦੇ ਗਿਆ। ਕਰਮਜੀਤ ਸਿਰ ਛੇ ਲੱਖ ਦੇ ਕਰੀਬ ਕਰਜ਼ਾ ਸੀ। ਭੈਣਾਂ ਦੇ ਵਿਆਹ ਕਰਕੇ ਸਿਰ ਚੜ੍ਹੇ ਕਰਜ਼ੇ ਨੇ ਜ਼ਮੀਨ ਦੇ ਪੰਜ ਕਿੱਲੇ ਵੀ ਵਿਕਵਾ ਦਿੱਤੇ, ਪਰ ਕਰਜ਼ਾ ਫੇਰ ਵੀ ਨਾ ਉਤਰਿਆ।
ਮੈਨੂੰ ਕਹੀ ਜਾਂਦਾ ਸੀ, ਚਾਚਾ ਜੀ ਮੈਂ ਤਾਂ ਖੁਦਕੁਸ਼ੀ ਕਰੂ। ਮੈਂ ਕਹੀ ਜਾਂਦਾ ਸੀ, ਮੈਂ ਕੁਛ ਨਹੀਂ ਹੁੰਦਾ, ਐਂ ਉਤਰ ਜਾਣਗੇ ਵੀ ਸਰਕਾਰ ਆਪਣੀ ਸੁਣੂਗੀ। ਸਰਕਾਰ ਨੇ ਸਾਡੀ ਸੁਣੀ ਨਹੀਂ। ਹੁਣ ਚਾਰ ਪੰਜ ਲੱਖ ਰੁਪਇਆ ਤਾਂ ਜੀ ਆੜ੍ਹਤੀ ਦਾ ਸੀ, ਤਕਰੀਬਨ ਡੇਢ ਕੁ ਲੱਖ ਰੁਪਇਆ ਕਰੋਬੇਟ ਬੈਂਕ ਦਾ ਸੀ ਜੀ। ਉਹਦੇ ਕਾਰਨ ਜੀ ਹੁਣ ਬੈਂਕ ਵਾਲੇ ਗੇੜੇ ਮਾਰੀ ਜਾਂਦੇ ਨੇ, ਕਰਜ਼ਾ ਭਰੋ, ਕਰਜ਼ਾ ਭਰੋ। ਭਰੀਏ ਕਿੱਥੋਂ ਜੀ, ਜਾਂ ਖੇਤ ਦੇ ਵਿੱਚ ਤਾਂ ਕੁਛ ਹੈ ਨਹੀਂ। ਸਾਡੀ ਇਹ ਲੜਕੀ ਨੂੰ ਮਤਲਬ ਸਰਕਾਰੀ ਨੌਕਰੀ ਮਿਲੇ, ਬੱਚੇ ਨੂੰ ਫਰੀ ਪੜ੍ਹਾਈ ਹੋਣੀ ਚਾਹੀਦੀ ਹੈ ਅਤੇ ਇਹਦਾ ਕਿੰਨਾ ਕਰਜ਼ਾ ਹੈ ਇਹ 'ਤੇ ਲਖੀਰ ਪਾਰੀ ਜਾਵੇ। ਅਸੀਂ ਤਾਂ ਵੀ ਇਹੀ ਮੰਗ ਮੰਗਦੇ ਸਰਕਾਰ ਤੋਂ।
ਕਿਸਾਨ ਆਗੂਆਂ ਨੂੰ ਲਗਾਤਾਰ ਹੋ ਰਹੀਆਂ ਖੁਦਕੁਸ਼ੀਆਂ ਤੇ ਸਰਕਾਰ ਦੀ ਲਗਾਤਾਰ ਚੁੱਪੀ ਦਾ ਕਾਫੀ ਰੋਸ ਹੈ।
ਜ਼ਮੀਨ ਕਿਸਾਨਾਂ ਕੋਲੇ ਘੱਟ ਹੈ ਜੀ, ਦਿਨ ਪਰ ਦਿਨ ਮਤਲਬ ਜਿਹੜਾ ਖਰਚਾ ਹੈ ਉਹ ਵਧੀ ਜਾਂਦਾ, ਫਸਲ ਦੇ ਰੇਟ ਘੱਟ ਨੇ ਜੀ, ਖਰਚੇ ਉੱਤੋਂ ਦੀ ਲੰਘ ਜਾਂਦੇ ਨੇ, ਕਿਉਂਕਿ ਵੇਚਦਾ ਵੇਚਦਾ ਪੰਜ ਚਾਰ ਸਾਲ ਬਾਅਦ ਜਾਂ ਦੋ ਸਾਲ ਬਾਅਦ ਕਿੱਲਾ ਇੱਕ ਅੱਧਾ ਵੇਚ ਦਿੰਦਾ ਜੀ।
ਪੁਲਿਸ ਨੇ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ। ਦਿਨੋਂ ਦਿਨ ਵੱਧ ਰਹੀ ਮਹਿੰਗਾਈ, ਪਰ ਥਾਈਂ ਖੜੇ ਫਸਲਾਂ ਦੇ ਭਾਅ ਕਿਸਾਨਾਂ ਦਾ ਬੇਰਹਿਮੀ ਨਾਲ ਸ਼ੋਸ਼ਣ ਕਰ ਰਹੇ ਨੇ, ਜਿਸ ਕਾਰਨ ਪੰਜਾਬ ਦਾ ਕਿਸਾਨ ਕਰਜ਼ੇ ਦੇ ਦੈਂਤ ਮੂਹਰੇ ਲਗਾਤਾਰ ਹਾਰਦਾ ਜਾ ਰਿਹਾ ਹੈ।